ਵਿਮਲ ਦੀ ਪੈਂਟ ਕਮੀਜ਼ ਜਿਹੜਾ ਮਾਰਕੀਟ ਵਿੱਚ ਕੋਈ 500 ਦੀ, ਕੋਈ 600 ਦੀ ਦੇ ਰਿਹਾ ਹੈ, ਸਾਡੇ ਕੋਲ ਮਿਲੂਗੀ ਸਿਰਫ 100 ਰੁਪਏ ਦੀ ਜੀ। 100 ਰੁਪਏ ਦੀ ਪੈਂਟ ਕਮੀਜ਼ ਮਿਲਣੀ ਕਿ। ਲਓ ਜੀ, ਸਪਨ ਦੇ ਸੂਟ ਆ ਗਏ ਆ। ਸਪਨ ਦੇ ਸੂਟ ਜਿਹੜੇ ਮਾਰਕੀਟ ਵਿੱਚ ਕੋਈ 500 ਦਾ ਵੇਚਦਾ ਵਾ, ਕੋਈ 400 ਦਾ ਵੇਚਦਾ ਹੈ, ਪੌਣਹਾਰੀ ਦੀ ਹੱਟੀ ਤੋਂ ਮਿਲੂਗਾ ਸਿਰਫ 125 ਰੁਪਏ ਦਾ ਸੂਟ ਜੀ। ਮਿਲਣਾ ਕਿੱਥੋਂ ਆ? ਪੌਣਹਾਰੀ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। 125 ਰੁਪਏ ਦਾ ਸੂਟ ਹੈ। ਪੌਣਹਾਰੀ ਦੀ ਹੱਟੀ ਵਾਲਿਆਂ ਲਿਓ, ਕੱਪੜੇ ਦੀ ਬਹੁਤ ਸਸਤੀ ਸੇਲ ਲਾਤੀ ਆ। ਵਿਮਲ ਦੀ ਪੈਂਟ ਕਮੀਜ਼ ਜਿਹੜਾ ਮਾਰਕੀਟ ਵਿੱਚ ਕੋਈ 500 ਦੀ, ਕੋਈ 600 ਦੀ ਦੇ ਰਿਹਾ ਹੈ, ਸਾਡੇ ਕੋਲ ਮਿਲੂਗੀ ਸਿਰਫ 100 ਰੁਪਏ ਦੀ ਜੀ। 100 ਰੁਪਏ ਦੀ ਪੈਂਟ ਕਮੀਜ਼ ਮਿਲਣੀ ਕਿੱਥੋਂ ਆ? ਪੌਣਹਾਰੀ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿਹਨਾਂ ਦਾ ਮੋਬਾਈਲ ਨੰਬਰ ਹੈਗਾ 99146 34068। ਲਓ ਜੀ, ਆਹ ਵਿਮਲ ਦੀ ਪੈਂਟ ਆ ਗਈ, ਬਹੁਤ ਵਧੀਆ। ਮਾਰਕੀਟ ਕੋਈ 1000, ਕੋਈ 1200 ਰੁਪਈਆ, ਸਾਡੇ ਕੋਲ ਮਿਲੂਗੀ ਸਿਰਫ 600 ਰੁਪਏ ਦੀ। ਨਾਲ ਘੜੀ ਫ੍ਰੀ ਜੀ, ਘੜੀ ਗਿਫਟ ਫ੍ਰੀ ਦਿੱਤਾ ਜਾਊਗਾ। 1200 ਵਾਲੀ ਪੈਂਟ ਕਮੀਜ਼ 600 ਰੁਪਏ ਦੇ ਵਿੱਚ ਵਿਮਲ ਦੀ। ਪੌਣਹਾਰੀ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। ਜੀ, ਕਾਟਨ ਦੇ ਸੂਟ ਬਹੁਤ ਵਧੀਆ, ਜਿਹਦੀ ਮਾਰਕੀਟ ਵਿੱਚ 500 ਰੁਪਿਆ ਰੇਟ ਹੈ, ਪੌਣਹਾਰੀ ਦੀ ਹੱਟੀ ਤੋਂ ਮਿਲੂਗਾ ਸਿਰਫ 350 ਰੁਪਿਆ ਸੂਟ ਜੀ। ਮਿਲਣਾ ਕਿੱਥੋਂ? ਪੌਣਹਾਰੀ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿਹਨਾਂ ਦਾ ਮੋਬਾਈਲ ਨੰਬਰ ਹੈ 99146 34068। 450 ਦਾ ਸੂਟ 350 ਰੁਪਏ ਵਿੱਚ ਜੀ। ਕਲਰ ਮੈਚਿੰਗ ਬਹੁਤ ਜ਼ਿਆਦੀ ਆ। ਲਓ ਜੀ, ਜਾਰਜੱਟ ਦਾ ਸੂਟ ਬਹੁਤ ਵਧੀਆ, ਕਢਾਈ ਵਰਕਮਾਨ ਬਹੁਤ ਵਧੀਆ। ਇਹ ਮਾਰਕੀਟ ਵਿੱਚ ਕੋਈ 800 ਦਾ, ਕੋਈ 900 ਰੁਪਏ ਦਾ, ਸਾਡੇ ਕੋਲ ਮਿਲੂਗਾ ਸਿਰਫ 750 ਰੁਪਏ ਦਾ ਜੀ। ਇਨਰ ਫ੍ਰੀ ਨਾਲ ਵਿੱਚ ਦਿੱਤਾ ਜਾਊ ਜੀ, ਇਨਰ ਫ੍ਰੀ ਆ ਵਿੱਚ। 850 ਵਾਲਾ ਸੂਟ 650 ਰੁਪਏ ਵਿੱਚ, ਸ਼ੀਸ਼ਾ ਦੇ ਸੂਟ ਜੀ। ਲਓ ਜੀ, ਸਪਨ ਦੇ ਸੂਟ ਆ ਗਏ ਆ। ਸਪਨ ਦੇ ਸੂਟ ਜਿਹੜੇ ਮਾਰਕੀਟ ਵਿੱਚ ਕੋਈ 500 ਦਾ ਵੇਚਦਾ ਵਾ, ਕੋਈ 400 ਦਾ ਵੇਚਦਾ ਹੈ, ਪੌਣਹਾਰੀ ਦੀ ਹੱਟੀ ਤੋਂ ਮਿਲੂਗਾ ਸਿਰਫ 125 ਰੁਪਏ ਦਾ ਸੂਟ ਜੀ। ਮਿਲਣਾ ਕਿੱਥੋਂ ਆ? ਪੌਣਹਾਰੀ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ। 125 ਰੁਪਏ ਦਾ ਸੂਟ ਹੈ, 500 ਦੇ ਚਾਰ। ਕਲਰ ਮੈਚਿੰਗ ਬਹੁਤ ਜ਼ਿਆਦੀ ਆ। 500 ਦੇ ਚਾਰ, 125 ਦਾ ਇੱਕ। ਪੌਣਹਾਰੀ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿਹਦਾ ਮੋਬਾਈਲ ਨੰਬਰ ਹੈ 99146 34068। ਸਭ 125 25 ਰੁਪਏ ਦੇ ਸੂਟ ਜੀ, 125 25 ਦੇ, ਸਭ 125 25 ਦੇ ਵਿੱਚ ਜੀ। ਲਓ ਜੀ, ਕਾਟਨ ਦੇ ਸੂਟ, ਕਾਟਨ ਦੇ ਸੂਟ, ਰੰਗ ਮੈਚਿੰਗ ਬਹੁਤ ਵਧੀਆ। ਇਹ ਮਾਰਕੀਟ ਕੋਈ 500, ਕੋਈ 600 ਰੁਪਿਆ, ਪੌਣਹਾਰੀ ਦੀ ਹੱਟੀ ਤੋਂ ਮਿਲੂਗਾ ਸਿਰਫ 250 ਰੁਪਿਆ ਸੂਟ ਜੀ। 250 ਦਾ ਇੱਕ, 500 ਦੇ ਦੋ। ਮਿਲਣੇ ਕਿੱਥੋਂ ਆ? ਪੌਣਹਾਰੀ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿਹਨਾਂ ਦਾ ਮੋਬਾਈਲ ਨੰਬਰ ਹੈਗਾ 99146 34068, ਜਿੱਥੇ ਸਸਤੇ ਤੋਂ ਸਸਤਾ ਕੱਪੜਾ ਤਾਂਦਾ ਜੀ।
ਸੋ ਕਹਤਾ ਠੀਕ ਆ ਫਿਰ, ਹੋਰ ਕੀ ਆ ਬਣਾ, ਫਿਰ ਤਾਂ ਫ੍ਰੀ ਹੋ ਗਿਆ ਤੈਨੂੰ, ਫਿਰ ਟੈਨਸ਼ਨ ਲੈ ਤੂੰ। ਪਾਈਏ ਜੀ। ਲਓ ਜੀ, ਮੰਡਾਲ ਆ ਗਈ ਮੰਡਾਲ, ਜਿਹਦਾ ਮਾਰਕੀਟ ਵਿੱਚ ਕੋਈ 500, ਕੋਈ 600 ਰੁਪਇਆ ਸੂਟ ਦਾ ਰੇਟ ਆ। Panhari ਦੀ ਹੱਟੀ ਤੋਂ ਮਿਲੂਗਾ ਸਿਰਫ 350 ਰੁਪਏ ਦਾ ਮੇਰੇ ਸੂਟ ਜੀ। ਇਹ ਮਿਲਣਾ ਕਿੱਥੋਂ ਆ? Panhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿੱਥੇ ਸਸਤਾ ਸਸਤਾ ਕੱਪੜਾ ਦਿੱਤਾ ਜਾਂਦਾ ਹੈ। ਇਹ ਮੰਡਾਲ ਆ ਗਈ ਆ, 350 ਰੁਪਇਆ ਸੂਟ ਜੀ। ਕਲਰ ਮੈਚਿੰਗ ਬਹੁਤ ਜ਼ਿਆਦੀ ਆ। 350 ਰੁਪਏ ਦਾ, 350 ਰੁਪਏ ਦਾ। ਜਿਹੜੀ ਭੈਣ ਪਹਿਲੋਂ ਆ ਜੂਗੀ, ਪਹਿਲੋਂ ਲੈ ਜੂਗੀ। ਇਹ ਚ ਰੰਗ ਮੈਚਿੰਗ ਵਾਧੂ ਆ, ਜਿੰਨੀ ਮਰਜ਼ੀ ਲਾਓ। ਚਲੋ ਜੀ, ਕੋਈ ਗੱਲ ਨਹੀਂ, ਪਾਉਣੀ ਆ ਆਪਾਂ ਵਿਖਾਉਣੀ ਦੇ ਸੂਟ ਆ ਗਏ ਜੀ। ਮੈਚਿੰਗ ਸੂਟ, ਕਾਟਨ ਦਾ ਸੂਟ, ਜਿਹੜਾ ਮਾਰਕੀਟ ਵਿੱਚ ਕੋਈ 500 ਰੁਪਏ ਦਾ, ਕੋਈ 600 ਦਾ, Panhari ਦੀ ਹੱਟੀ ਤੋਂ ਮਿਲੂ ਸਿਰਫ 300 ਰੁਪਏ ਦਾ ਸੂਟ ਜੀ। ਮਿਲਣਾ ਕਿੱਥੋਂ? Panhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ ਤੋਂ। ਲਓ ਜੀ, ਕਾਟਨ ਦਾ ਸੂਟ ਤੇ ਮਸਲੀਨ ਦਾ ਦੁਪੱਟਾ, ਚਮ ਚਮ ਕਰਦਾ ਸੂਟ। ਵੇਖੋ ਜੀ ਲਿਸ਼ਕ। ਮਾਰਕੀਟ ਵਿੱਚ ਇਹਦਾ ਰੇਟ ਕੋਈ 800 900 ਰੁਪਈਆ, Panhari ਦੀ ਹੱਟੀ ਤੋਂ ਮਿਲੂ ਸਿਰਫ 600 ਰੁਪਏ ਦਾ ਸੂਟ ਜੀ। 600 ਰੁਪਏ ਦਾ ਸੂਟ, ਕਲਰ ਮੈਚਿੰਗ ਬਹੁਤ ਜ਼ਿਆਦੀ ਆ। 900 ਵਾਲਾ 600 ਰੁਪਏ ਦੇ ਵਿੱਚ, ਜਿੱਥੇ ਸਸਤੇ ਤੋਂ ਸਸਤਾ ਕੱਪੜਾ ਦਿੱਤਾ ਸੀ, Panhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿਹਨਾਂ ਦਾ ਮੋਬਾਈਲ ਨੰਬਰ ਹੈ 99146 34068। ਕਾਟਨ ਦਾ ਸੂਟ ਤੇ ਕਾਟਨ ਦਾ ਹੀ ਦੁਪੱਟਾ, ਜਿਹਦਾ ਮਾਰਕੀਟ ਕੋਈ 600 ਰੁਪਇਆ ਸੂਟ ਦੇ ਰਿਹਾ, ਕੋਈ 500 ਰੁਪਇਆ ਦੇ ਰਿਹਾ ਹੈ। Panhari ਦੀ ਹੱਟੀ ਤੋਂ ਮਿਲੂਗਾ ਸਿਰਫ 300 ਰੁਪਇਆ ਦਾ ਸੂਟ ਜੀ। ਮਿਲਣਾ ਕਿੱਥੋਂ? Panhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿੱਥੇ ਸਸਤੇ ਤੋਂ ਸਸਤਾ ਕੱਪੜਾ ਤਾਂ ਦਾ। ਕਲਰ ਮੈਚਿੰਗ ਬਹੁਤ ਜ਼ਿਆਦੀ ਆ। 600 ਵਾਲਾ ਸੂਟ 300 ਰੁਪਏ ਦੇ ਵਿੱਚ, ਦੁਪੱਟਾ ਨਾਲ ਜੀ, ਕਾਟਨ ਦਾ ਦੁਪੱਟਾ ਨਾਲ। Panhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿਹਦਾ ਮੋਬਾਈਲ ਨੰਬਰ ਹੈਗਾ 99146 34068, ਜਿੱਥੇ ਸਸਤੇ ਤੋਂ ਸਸਤਾ ਕੱਪੜਾ ਦਿੱਤਾ ਜਾਂਦਾ ਹੈ। ਡਿਜੀਟਲ ਕੱਪੜਾ ਆ ਗਿਆ ਕਾਟਨ ਚ, ਡਿਜੀਟਲ ਕੱਪੜਾ, ਪਹੁੰਚਿਆਂ ਤੇ ਕਢਾਈ, ਦੁਪੱਟਾ ਨਾਲ, ਜਿਹਦਾ ਮਾਰਕੀਟ ਰੇਟ ਹੈ 800 ਰੁਪਈਆ, ਸਾਡੇ ਕੋਲ ਮਿਲੂਗਾ ਸਿਰਫ 500 ਰੁਪਏ ਦਾ ਸੂਟ ਜੀ, 500 ਰੁਪਏ ਦਾ ਸੂਟ। ਜੇ ਕਿਸੇ ਭੈਣ ਨੇ ਆਨਲਾਈਨ ਮੰਗਾਉਣਾ ਹੈ ਤੇ ਆਨਲਾਈਨ ਮਾਲ ਵੀ ਭੇਜ ਦਿੱਤਾ ਜਾਂਦਾ ਹੈ। ਕਾਟਨ ਦੇ ਸੂਟ, ਕਢਾਈ ਵਰਕ ਬਹੁਤ ਵਧੀਆ। ਇਹਦਾ ਮਾਰਕੀਟ 'ਚ ਕੋਈ 800 ਦਾ, ਕੋਈ 1000 ਦਾ ਵੇਚਦਾ ਹੈ। Panhari ਦੀ ਹੱਟੀ ਤੋਂ ਸਿਰਫ 500 ਰੁਪਏ ਦਾ ਸੂਟ ਜੀ, 500 ਰੁਪਏ ਦਾ ਸੂਟ 800 ਵਾਲਾ, Panhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿੱਥੇ ਸਸਤੇ ਤੋਂ ਸਸਤਾ ਕੱਪੜਾ ਦਿੱਤਾ ਜਾਂਦਾ ਹੈ। ਇਹਨਾਂ ਦਾ ਮੋਬਾਈਲ ਨੰਬਰ ਹੈਗਾ 99146 34068। ਜੇ ਕਿਸੇ ਭੈਣ ਨੇ ਆਨਲਾਈਨ ਮੰਗਾਉਣਾ ਹੈ ਤੇ ਆਨਲਾਈਨ ਵੀ ਭੇਜਿਆ ਜਾਂਦਾ ਹੈ।
ਚਲੋ।
ਲਓ ਜੀ, ਕਾਟਨ ਦੇ ਸੂਟ ਆ ਗਏ ਆ, ਕਾਟਨ ਦਾ ਹੀ ਦੁਪੱਟਾ, ਜਿਹਦਾ ਮਾਰਕੀਟ ਵਿੱਚ ਕੋਈ 800 ਦਾ, ਕੋਈ 700 ਦਾ, Panhari ਦੀ ਹੱਟੀ ਤੋਂ ਮਿਲੂਗਾ ਸਿਰਫ 500 ਰੁਪਏ ਦਾ ਸੂਟ ਜੀ। ਮਿਲਣਾ ਕਿੱਥੋਂ? Panhari ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿੱਥੇ ਸਸਤੇ ਤੋਂ ਸਸਤਾ ਕੱਪੜਾ ਦਿੱਤਾ ਜਾਂਦਾ ਹੈ। ਕਲਰ ਮੈਚਿੰਗ ਬਹੁਤ ਜ਼ਿਆਦੀ ਆ। ਜੇ ਕਿਸੇ ਭੈਣ ਨੇ ਆਨਲਾਈਨ ਮਾਲ ਮੰਗਾਉਣਾ ਹੈ ਤੇ ਆਨਲਾਈਨ ਵੀ ਕੱਪੜਾ ਭੇਜਿਆ ਜਾਂਦਾ ਹੈ।
ਕਾਟਨ ਦੇ ਸੂਟ ਤੇ ਪਿਓਰ ਦਾ ਦੁਪੱਟਾ, ਜਿਹਦਾ ਮਾਰਕੀਟ ਵਿੱਚ ਹੈਗਾ 1300 ਰੁਪਿਆ ਰੇਟ, ਪੌਣਹਾਰੀ ਦੀ ਹੱਟੀ ਤੋਂ ਮਿਲੂਗਾ ਸਿਰਫ 750 ਰੁਪਿਆ ਸੂਟ ਜੀ। ਮਿਲਣਾ ਕਿੱਥੋਂ? ਪੌਣਹਾਰੀ ਦੀ ਹੱਟੀ, ਬਲੇਰ ਰੋਡ, ਭਿੱਖੀਵਿੰਡ, ਜਿੱਥੇ ਸਸਤੇ ਤੋਂ ਸਸਤਾ ਕੱਪੜਾ ਜਾਂਦਾ ਹੈ। ਇਹਨਾਂ ਦਾ ਮੋਬਾਈਲ ਨੰਬਰ ਹੈਗਾ 99146 34068। ਜਿਸ ਕਿਸੇ ਭੈਣ ਨੇ ਕੱਪੜਾ ਆਨਲਾਈਨ ਮੰਗਾਉਣਾ ਹੈ ਤੇ ਆਨਲਾਈਨ ਵੀ ਭੇਜਿਆ ਜਾਂਦਾ ਹੈ। ਲਓ ਜੀ, ਕਢਾਈਆਂ ਵਾਲੇ ਸੂਟ ਬਹੁਤ ਭਾਰੇ, ਚੰਮ ਚੰਮ ਕਰਦੇ। ਗਾਂਹ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਆ ਰਹੇ ਆ। ਸਾਡੇ ਕੋਲ ਦਾਜ ਵਰੀ ਬਹੁਤ ਸਸਤੇ ਰੇਟਾਂ 'ਚ ਦਿੱਤੀ ਜਾਂਦੀ ਆ। ਜਿਹੜਾ ਵੀਰ 50,000 ਦੀ ਸਾਡੇ ਕੋਲ ਸ਼ਾਪਿੰਗ ਕਰੇਗਾ, ਉਹਨੂੰ ਇੱਕ ਡਿਨਰ ਸੈੱਟ ਫ੍ਰੀ ਦਿੱਤਾ ਜਾਏਗਾ, ਭਾਵੇਂ ਸਕੰਜਵੀ ਸੈੱਟ ਲੈ ਜੇ, ਫ੍ਰੀ ਦਿੱਤਾ ਜਾਏਗਾ।